ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ Bollywood ਦੇ ਸਭ ਤੋਂ ਦਮਦਾਰ ਗਾਇਕ Kailash Kher ਦਾ ਜਨਮ ਦਿਨ ਹੈ। ਉਹਨਾਂ ਦਾ ਅੱਜ 51ਵਾਂ ਜਨਮ ਦਿਨ ਹੈ ਤੇ ਕੀ ਤੁਸੀਂ ਜਾਣਦੇ ਹੋ ਕਿ ਉਹ 150 ਰੁਪਏ ਦਿਹਾੜੀ ਵੀ ਕਰਦੇ ਰਹੇ ਨੇ? ਅੱਜ ਕੁਝ ਉਹਨਾਂ ਦੀ ਜ਼ਿੰਦਗੀ ਬਾਬਤ ਗੱਲਬਾਤ ਕਰਾਂਗੇ, ਉਹਨਾਂ ਦੇ ਸੰਘਰਸ਼ ਬਾਬਤ ਗੱਲਬਾਤ ਕਰਾਂਗੇ। Bollywood ਦੇ ਸਭ ਤੋਂ ਮਸ਼ਹੂਰ ਗਾਇਕ Kailash Kher ਆਪਣੇ ਸੂਫੀਆਨਾ ਅੰਦਾਜ਼ ਤੇ ਦਮਦਾਰ ਆਵਾਜ਼ ਲਈ ਜਾਣੇ ਜਾਂਦੇ ਨੇ। ਉਹਨਾਂ ਦੀ ਮਿੱਠੀ ਤੇ ਦਮਦਾਰ ਗਾਇਕੀ ਦੇ ਲੱਖਾਂ ਫੈਨਸ ਨੇ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ Kailash Kher ਦੇ ਗੀਤਾਂ ਨੂੰ ਸੁਣਨਾ ਪਸੰਦ ਕਰਦਾ ਹੈ। ਅੱਜ Kailash Kher ਆਪਣਾ 51ਵਾਂ ਜਨਮ ਦਿਨ ਮਨਾ ਰਹੇ ਨੇ। Kailash Kher ਨੇ industry 'ਚ ਬਹੁਤ ਲੰਬਾ ਸਫ਼ਰ ਤੈਅ ਕੀਤਾ ਹੈ। ਹਾਲਾਂਕਿ ਉਹਨਾਂ ਦਾ ਸੰਗੀਤ ਸਫ਼ਰ ਆਸਾਨ ਨਹੀਂ ਸੀ। Kailash Kher ਨੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਉਹਨਾਂ ਨੇ ਪ੍ਰਸਿੱਧੀ ਹਾਸਲ ਵੀ ਕੀਤੀ ਹੈ, ਪਰ ਇੱਕ ਸਮਾਂ ਸੀ ਜਦੋਂ ਸਿਰਫ 150 ਰੁਪਏ ਕਮਾਉਂਦੇ ਹੁੰਦੇ ਸਨ। Kailash Kher ਦੇ ਸੰਘਰਸ਼ ਦੀ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ। ਹਾਲਾਂਕਿ ਉਹ Bollywood ਦੇ ਮਸ਼ਹੂਰ ਗਾਇਕ ਨੇ, ਕਦੇ ਉਹ ਸੜਕਾਂ ਤੇ ਭੀਖ ਵੀ ਮੰਗਦੇ ਰਹੇ ਨੇ। Kailash Kher ਨੂੰ ਗਾਇਕੀ ਵਿਰਸੇ ਦੇ ਵਿੱਚੋਂ ਹੀ ਮਿਲੀ ਹੈ। ਆਰਥਿਕ ਤੰਗੀ ਦੇ ਕਾਰਨ ਉਹਨਾਂ ਨੂੰ ਕਾਫੀ ਸੰਘਰਸ਼ ਕਰਨਾ ਪਿਆ ਹੈ। Kailash Kher ਦਾ ਜਨਮ ਮੇਰਠ ਵਿੱਚ ਇੱਕ ਕਸ਼ਮੀਰੀ ਪੰਡਿਤ ਪਰਿਵਾਰ ਵਿੱਚ ਹੋਇਆ ਸੀ। ਯੂਪੀ ਵਿੱਚ ਕੈਲਾਸ਼ ਦੇ ਘਰ ਤੋਂ ਹੀ ਸੰਗੀਤ ਦਾ ਮਾਹੌਲ ਸੀ। Kailash Kher ਨੇ ਵੀ ਸੰਗੀਤ ਦੀ ਸਿੱਖਿਆ ਲਈ ਅਤੇ ਸਟਾਰ ਬਣਨ ਲਈ ਬੰਬੇ ਆ ਗਏ। ਇੱਕ ਸਮਾਂ ਸੀ ਜਦੋਂ Kailash Kher ਆਪਣੀ ਜ਼ਿੰਦਗੀ ਤੋਂ ਇੰਨਾ ਜ਼ਿਆਦਾ ਤੰਗ ਹੋ ਗਏ ਸਨ ਕਿ ਉਹਨਾਂ ਨੇ ਖੁਦਕੁਸ਼ੀ ਕਰਨ ਦਾ ਫੈਸਲਾ ਲੈ ਲਿਆ। Kailash Kher ਆਪਣੀ ਰੋਜ਼ੀ ਰੋਟੀ ਕਮਾਉਣ ਲਈ ਬੱਚਿਆਂ ਨੂੰ ਸੰਗੀਤ ਸਿਖਾਉਂਦੇ। ਉਸ ਸਮੇਂ ਉਹਨਾਂ ਨੂੰ ਹਰ ਕਲਾਸ ਦੇ ਵਿੱਚ 150 ਰੁਪਏ ਮਿਲਦੇ ਹੁੰਦੇ ਸਨ, ਪਰ ਉਹਨਾਂ ਨੇ ਆਪਣੇ ਲਈ ਕੋਈ ਗੁਰੂ ਨਹੀਂ ਲੱਭਿਆ। ਜ਼ਿੰਦਗੀ ਵਿੱਚ ਰੁਕਾਵਟਾਂ ਨੂੰ ਦੇਖਦੇ ਉਹ ਜ਼ਿੰਦਗੀ ਤੋਂ ਨਿਰਾਸ਼ ਹੋ ਗਏ ਅਤੇ ਕਾਰੋਬਾਰ ਕਰਨ ਲੱਗ ਪਏ। ਉਹ ਰਿਸ਼ੀਕੇਸ਼ ਵਿੱਚ ਵਸ ਗਏ ਅਤੇ ਗੰਗਾ ਦੇ ਕਿਨਾਰੇ ਸੰਤਾਂ ਨਾਲ ਭਜਨ ਸਮੂਹ ਵਿੱਚ ਹਿੱਸਾ ਲੈਣ ਲੱਗੇ। ਇੱਥੇ ਹੀ Kailash Kher ਨੇ ਗੰਗਾ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਨਾਂ ਨੂੰ ਬਚਾ ਲਿਆ। ਸੋ ਇਹ ਸੀ bollywoodsinger Kailash Kher ਦੀ ਜੀਵਨੀ। ਸੋ ਮੈਨੂੰ ਲੱਗਦਾ ਕਿ ਇਸ ਜੀਵਨੀ ਤੋਂ ਜਾਂ ਉਹਨਾਂ ਦੀ ਇਸ ਕਹਾਣੀ ਤੋਂ ਬਹੁਤ ਲੋਕਾਂ ਨੂੰ ਇੱਕ ਸਿੱਖਿਆ ਮਿਲੀ ਹੋਵੇਗੀ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਨਹੀਂ ਹੋਣਾ ਚਾਹੀਦਾ, ਮਿਹਨਤ ਕਰਦੇ ਰਹੋ, ਮਿਹਨਤ ਸਦਕਾ ਤੁਹਾਨੂੰ ਅੱਗੇ ਤੋਂ ਅੱਗੇ ਜਿਹੜੀ ਸਫਲਤਾ ਹਾਸਲ ਹੁੰਦੀ ਰਹੇਗੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।